punjabi kahani ਤੂੰ ਨਹੀਂ ਸਮਝ ਸਕਦੀ। ਜਦ ਉਸ ਦਾ ਬਾਪ ਬਿਮਾਰ ਹੋਇਆ ਤਾਂ ਨਿੰਦੀ ਉਸ ਟਾਈਮ ਸੱਤ ਕੁ ਸਾਲ ਦੀ ਬਾਲੜੀ ਜਿਹੀ ਬੱਚੀ ਸੀ। ਬਾਪ ਦੀ ਬਿਮਾਰੀ ਬਾਰੇ ਤਾਂ ਉਸ ਨੂੰ ਬਹੁਤਾ ਭੇਤ ਵੀ ਨਹੀਂ ਸੀ, ਪਰ ਉਹ ਸਮਾਜ ਦੇ ਠੇਡੇ ਠੋਕਰਾਂ ਖਾਂਦੀ ਬਚਪਨ ਵਿੱਚ ਹੀ ਕੁਝ ਸੋਚਣ ਅਤੇ ਕੁਝ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਨ ਲੱਗ ਪਈ ਸੀ। ਜਦ ਉਸ ਦੀ ਮਾਂ ਪੁੱਛਣ 'ਤੇ ਕਿਸੇ ਨੂੰ ਉਸ ਦੇ ਬਾਪ ਦੀ ਬਿਮਾਰੀ ਬਾਰੇ ਦੱਸਦੀ ਤਾਂ ਸੁਣਨ ਵਾਲੇ ਵੀ ਆਮ ਹੀ ਆਖਦੇ, "ਬੜੀ ਚੰਦਰੀ ਬਿਮਾਰੀ ਐ ਭੈਣੇ, ਇਹ ਤਾਂ ਰੱਬ ਕਿਸੇ ਦੁਸ਼ਮਣ ਨੂੰ ਵੀ ਨਾ ਲਾਵੇ।" ਸੁਣ ਕੇ ਉਹ ਡਰ ਨਾਲ ਸਹਿਮ ਜਾਂਦੀ ਕਿ ਜਿਹੜੀ ਬਿਮਾਰੀ ਨੂੰ ਲੋਕ ਚੰਦਰੀ ਬਿਮਾਰੀ ਦੱਸਦੇ ਹਨ, ਪਤਾ ਨਹੀਂ ਕਿੰਨੀ ਕੁ ਵੱਡੀ ਘਾਤਕ ਬਿਮਾਰੀ ਹੋਵੇਗੀ। ਪਰ ਉਸ ਨੂੰ ਸਮਝ ਕੋਈ ਨਾ ਪੈਂਦੀ ਤੇ ਨਾ ਹੀ ਉਸ ਦੀ ਬਾਲੜੀ ਸੋਚ ਕੋਈ ਕੰਮ ਹੀ ਕਰਦੀ ਸੀ। ਉਸ ਦੀ ਮਾਂ ਸਵੇਰੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਚਲੀ ਜਾਂਦੀ ਅਤੇ ਪੰਜ-ਸੱਤ ਘਰਾਂ ਦਾ ਕੰਮ ਨਿਬੇੜ ਕੇ ਸ਼ਾਮ ਨੂੰ ਘਰ ਵਾਪਸ ਆਉਂਦੀ। ਦਰ-ਦਰ ਕੰਮ ਕਰਦੀ ਥੱਕੀ-ਟੁੱਟੀ ਉਸ ਦੀ ਮਾਂ ਸ਼ਾਮ ਤੱਕ ਪਟੜੇ ਵਾਂਗ ਆਕੜ ਜਾਂਦੀ ਤੇ ਘਰ ਆ ਕੇ ਮੰਜੇ ਦੇ ਉੱਪਰ ਡਿੱਗ ਪੈਂਦੀ। ਨਿੰਦੀ ਉਸ ਨੂੰ ਚਾਹ ਪੁੱਛਦੀ ਤਾਂ ਉਹ ਅੱਖਾਂ ਭਰ ਕੇ ਇੱਕੋ ਹੀ ਗੱਲ ਆਖਦੀ, "ਤੂੰ ਆਪਣੇ ਪਿਓ ਨੂੰ ਚਾਹ ਦੇ ਦਿੱਤੀ ਸੀ ਪੁੱਤ?" ਤਾਂ ਉਹ ਮਾਂ ਦੀ ਖਸਤਾ ਹਾਲਤ ਦੇਖ ਕੇ ਹਾਂ ਵਿੱਚ ਉੱਤਰ ਮੋੜਦੀ। ਪਰ ਮਾਂ ਦੇ ਦੁੱਖ ਵਿੱਚ ਉਸ ਦਾ ਮੂੰਹੋਂ ਬੋਲ ਨਾ ਨਿਕਲਦਾ। ਉਸ ਦਾ ਬਾਪ ਸੁੱਕੇ ਦਰੱਖਤ ਦੇ ਮੁੱਢ ਵਾਂਗ ਇੱਕ ਖੂੰਜੇ ਹੀ ਪਿਆ ਰਹਿੰਦਾ। ਉਹ ਤਾਂ ਬੱਸ ਅੱਖਾਂ ਹੀ ਝਪਕਦਾ, ਹੋਰ ਉਸ ਦਾ ਕੋਈ ਅੰਗ ਬਹੁਤੀ ਹਰਕਤ ਨਾ ਕਰਦਾ। ਉਸ ਨੂੰ ਇਸ ਤਰ੍ਹਾਂ ਪਿਆ ਦੇਖ ਕੇ ਨਿੰਦੀ ਨੂੰ ਲੋਕਾਂ ਦੀ ਆਖੀ ਹੋਈ ਗੱਲ ਚੰਦਰੀ ਬਿਮਾਰੀ ਤੋਂ ਭੈ ਜਿਹਾ ਆਉਣ ਲੱਗ ਪਿਆ ਅਤੇ ਦੋਨੋਂ ਹੀ ਹੱਥ ਜੋੜ ਕੇ ਮੂੰਹ ਅਸਮਾਨ ਵੱਲ ਨੂੰ ਚੁੱਕ ਕੇ ਕੋਈ ਦੁਆ ਮੰਗਦੀ ਕਿ ਹੇ ਰੱਬਾ, ਵਾਕਿਆ ਹੀ ਕਿਸੇ ਨੂੰ ਅਜਿਹੀ ਬਿਮਾਰੀ ਨਾ ਲਾਵੀਂ, ਜੋ ਕਿ ਮੇਰੇ ਪਿਓ ਨੂੰ ਲੱਗੀ ਹੈ। ਉਸ ਨੂੰ ਇਹ ਵੀ ਚੰਗੀ ਤਰ੍ਹਾਂ ਯਾਦ ਸੀ ਕਿ ਕਿਵੇਂ ਬਾਪੂ ਦੀਵਾਲੀ ਵਾਲੇ ਦਿਨ ਉਸ ਦੇ ਲਈ ਮਠਿਆਈ, ਪਟਾਕੇ, ਫੁੱਲਝੜੀਆਂ ਆਦਿ ਸਮਾਨ ਲੈ ਕੇ ਆਇਆ ਕਰਦਾ ਸੀ। ਨਿੰਦੀ ਦੇ ਮੂੰਹ ਵਿੱਚ ਮਠਿਆਈ ਪਾਉਣ ਲੱਗਿਆਂ ਉਹ ਬੋਲਿਆ ਸੀ, "ਲੈ ਬਈ ਨਿੰਦਿਆ, ਅੱਜ ਦੀਵਾਲੀ ਹੈ। ਮਾਰ ਮਸਤੀਆਂ, ਕਰ ਐਸ਼ ਆਪਣੇ ਬਾਪੂ ਦੇ ਸਿਰ 'ਤੇ। ਜੇ ਕੋਈ ਹੋਰ ਚੀਜ਼ ਲਿਆਉਣੀ ਮੈਂ ਭੁੱਲ ਗਿਆ ਤਾਂ ਹੁਣੇ ਦੱਸ ਦੇ।" ਤਾਂ ਉਸ ਨੇ ਭੋਲੇਪਣ ਨਾਲ ਉੱਤਰ ਦਿੱਤਾ, "ਪਾਪਾ, ਤੁਸੀਂ ਮੇਰੀ ਹੱਟੜੀ ਤਾਂ ਲੈ ਕੇ ਹੀ ਨਹੀਂ ਆਏ।" "ਲੈ ਓ ਲੈ ਬਾਈ, ਉਹ ਤਾਂ ਮੈਂ ਭੁੱਲ ਹੀ ਗਿਆ ਸੀ। ਚੱਲ ਆਪਾਂ ਹੁਣ ਜਾ ਕੇ ਲੈ ਆਉਂਦੇ ਹਾਂ।" "ਇਹ ਵੀ ਕੋਈ ਗੱਲ ਐ," ਉਸ ਨੇ ਮੱਥੇ 'ਤੇ ਹੱਥ ਮਾਰ ਕੇ ਕਿਹਾ ਸੀ। "ਤੁਸੀਂ ਇਹਨੂੰ ਬਹੁਤਾ ਜ਼ਿਆਦਾ ਸਿਰ ਨਾ ਚਾੜ੍ਹੋ। ਸਰ ਜਾਊਗਾ ਸਾਡਾ ਹੱਟੜੀ ਤੋਂ ਬਿਨਾਂ। ਹੈ ਨੀ ਸਾਡੇ ਕੋਲ ਐਨੇ ਪੈਸੇ।" ਨਿੰਦੀ ਦੀ ਮਾਂ ਨੇ ਕਹਿ ਦਿੱਤਾ, "ਤੂੰ ਸਾਡੀ ਪਿਓ-ਧੀ ਦੀ ਗੱਲ ਦੇ ਵਿੱਚ ਨਾ ਬੋਲਿਆ ਕਰ। ਚੱਲ ਨਿੰਦੀ ਪੁੱਤ, ਆਪਾਂ ਲੈ ਕੇ ਆਈਏ ਤੇਰੀ ਹੱਟੜੀ। ਤੇਰੀ ਮਾਂ ਤਾਂ ਆਪਣੀ ਗੱਲ ਕੱਟਣ-ਟੋਕਣ ਦੀ ਬੁਰੀ ਆਦਤ ਐ।" ਤੇ ਉਹ ਦੋਨੋਂ ਹੱਸਦੇ-ਖੇਡਦੇ ਬਾਜ਼ਾਰ ਦੇ ਵੱਲ ਨੂੰ ਤੁਰ ਪਏ। ਨਿੰਦੀ ਦਾ ਬਾਪ ਕਬਾੜੀਏ ਦਾ ਛੋਟਾ-ਮੋਟਾ ਜਿਹਾ ਕਿੱਤਾ ਕਰਦਾ ਸੀ। ਪੁਰਾਣਾ ਲੋਹਾ, ਪੁਰਾਣਾ ਚਮੜਾ, ਪੁਰਾਣੇ ਪਲਾਸਟਿਕ ਦਾ ਸਮਾਨ ਉਹ ਇਕੱਠਾ ਕਰਦਾ ਤੇ ਉਸ ਨੂੰ ਵੱਡੇ ਕਬਾੜੀਏ ਕੋਲ ਵੇਚ ਆਉਂਦਾ ਸੀ। ਇਸ ਨਾਲ ਉਸ ਦੇ ਘਰ ਦਾ ਗੁਜ਼ਾਰਾ ਵਧੀਆ ਤੁਰਿਆ ਜਾਂਦਾ ਸੀ। ਉਹਨਾਂ ਨੇ ਨਿੰਦੀ ਦੀ ਹੱਟੜੀ ਵੀ ਖ਼ਰੀਦ ਲਈ। "ਅੱਜ ਦੀਵਾਲੀ ਵਾਲੇ ਦਿਨ ਸੁੱਕਾ ਈ ਬਾਜ਼ਾਰ ਫਿਰਦੈਂ?"
ਲਲਕਾਰਿਆ। ਉਸ ਦੇ ਇੱਕ ਬੇਲੀ ਨੇ ਉਸ ਕੋਲ ਆ ਕੇ ਕਿਹਾ, "ਅਜੇ ਨਿਆਣਿਆਂ ਦਾ ਸਾਮਾਨ ਲੈਂਦਾ ਫਿਰਦਾ ਐਂ, ਹੈ ਕੋਈ ਸਸਤੀ ਚੀਜ਼ ਲੱਗੀ ਕਿਤੇ?" "ਸਸਤੀ ਦਾ ਤਾਂ ਮੈਨੂੰ ਪਤਾ ਨਹੀਂ, ਪਰ ਚੀਜ਼ ਹੈ ਕੜਾਕੇ ਦੀ। ਕੰਮ-ਕਾਰ ਤਾਂ ਨਿੱਤ ਈ ਕਰਨੇ ਨੇ। ਆਹ ਪੈਸੇ ਤਾਂ ਰੋਜ਼ ਈ ਕਮਾਉਣੇ ਨੇ, ਪਰ ਬਰੇ ਦਿਨਾਂ ਦੇ ਦਿਨ ਕਿਹੜਾ ਨਿੱਤ ਆਉਂਦੇ ਨੇ। ਪੰਜ ਕੀ ਤੇ ਪੰਦਰਾਂ ਕੀ। ਅੱਜ ਤਾਂ ਕੰਡੇ 'ਚ ਹੋਂ। ਕਿੱਥੇ ਮਿਲਦੀ ਐ?" "ਢੋਲੀ ਦੇ ਹਾਤੇ ਤੋਂ। ਮੰਡ 'ਚੋਂ ਕੱਢ ਕੇ ਲਿਆਈਏ? ਵੀਹਾਂ ਦੀ ਬੋਤਲ ਐ।" ਉਹ ਦੋਨੋਂ ਢੋਲੀ ਦੇ ਹਾਤੇ ਵੱਲ ਨੂੰ ਤੁਰ ਪਏ। "ਨਿੰਦਿਆ, ਤੈਨੂੰ ਤੇਰਾ ਸਾਮਾਨ ਮਿਲ ਗਿਆ?" "ਹਾਂਜੀ ਪਾਪਾ ਜੀ।" ਉਸ ਨੇ ਭੋਲੇ-ਭਾਅ ਸਿਰ ਹਿਲਾਉਂਦਿਆਂ ਕਿਹਾ। "ਲੈ ਪੁੱਤ, ਫੇਰ ਅਸੀਂ ਆਪਣਾ ਕੰਮ ਕਰ ਲਈਏ ਹੁਣ।" ਤੇ ਉਹ ਢੋਲੀ ਦੇ ਹਾਤੇ ਵਿੱਚੋਂ ਬੋਤਲ ਲੈਣ ਵੜ ਗਿਆ। ਚਾਹੇ ਉਸ ਟਾਈਮ ਨਿੰਦੀ ਨੂੰ ਬਹੁਤੀ ਸਮਝ ਨਹੀਂ ਪਈ ਸੀ, ਪਰ ਉਸ ਨੂੰ ਪਾਪਾ ਜੀ ਦਾ ਬੋਤਲ ਲੈਣਾ ਚੰਗਾ ਨਹੀਂ ਲੱਗ ਰਿਹਾ ਸੀ। ਨਿੰਦੀ ਦੀ ਮਾਂ ਬਲਕਾਰ ਨੂੰ ਬੋਤਲਾਂ ਲਿਆਉਣ ਤੋਂ ਰੋਕਦੀ-ਟੋਕਦੀ ਰਹਿੰਦੀ ਸੀ ਹਮੇਸ਼ਾ। ਇਸ ਲਈ ਇਸ ਦਾ ਅਸਰ ਨਿੰਦੀ ਦੇ ਉੱਪਰ ਵੀ ਪੈ ਗਿਆ ਸੀ। ਪਰ ਅੱਜ ਦੀਵਾਲੀ ਦਾ ਤਿਉਹਾਰ ਹੋਣ ਅਤੇ ਪਟਾਕੇ ਚਲਾਉਣ ਦੀ ਖੁਸ਼ੀ ਦੇ ਵਿੱਚ ਉਸ ਨੇ ਬਹੁਤਾ ਕੋਈ ਮਹਿਸੂਸ ਨਹੀਂ ਕੀਤਾ ਸੀ। ਬੋਤਲ ਬਲਕਾਰ ਨੇ ਲਿਆ ਕੇ ਰਸੋਈ ਦੇ ਇੱਕ ਖੂੰਜੇ ਵਿੱਚ ਰੱਖ ਦਿੱਤੀ। "ਅੱਜ ਬਰੇ ਦਿਨਾਂ ਦਾ ਦਿਨ ਐ, ਅੱਜ ਤਾਂ ਇਸ ਤੋਂ ਪਰਹੇਜ਼ ਕਰ ਲੈਣਾ ਸੀ।" ਕੰਤੋ ਨੇ ਕਿਹਾ। "ਅੱਜ ਤਾਂ ਖੁਸ਼ੀ ਦਾ ਦਿਨ ਐ, ਜੇ ਅੱਜ ਨਹੀਂ ਪੀਣੀ ਤਾਂ ਹੋਰ ਕਿਸ ਦਿਨ ਪੀਣੀ ਐ? ਲਿਆ ਕੁਝ ਖਾਣ-ਪੀਣ ਨੂੰ ਤਾਂ ਦੇ ਦੇ।" ਉਸ ਨੇ ਪੈੱਗ ਪਾ ਲਿਆ।
ਕੰਤੋ ਨੇ ਕੌਲੀ ਦੇ ਵਿੱਚ ਗੋਭੀ ਦੀ ਸਬਜ਼ੀ ਵੀ ਪਾ ਦਿੱਤੀ ਅਤੇ ਬਲਕਾਰ ਨੂੰ ਬਲਕਾਰ ਨੇ ਦੂਸਰਾ ਪੈੱਗ ਹੀ ਲਾਇਆ ਸੀ ਕਿ ਉਹ ਕਿਸੇ ਅੰਦਰੂਨੀ ਦਰਦ ਨਾਲ ਕੰਬਾਣ ਲੱਗਿਆ ਤੇ ਦਰਦ ਦੇ ਨਾਲ ਦੂਹਰਾ ਹੋ ਗਿਆ। ਕੰਤੋ ਅੰਦਰੋਂ ਨਿੰਦੀ ਕੋਲ ਸੀ। "ਕੁੜੇ ਨਿੰਦੀ, ਆਹ ਗੁਆਂਢੀਆਂ ਦੇ ਕੋਠੇ 'ਤੇ ਕੋਈ ਬਿੱਲੀ ਰੋਈ ਜਾਂਦੀ ਐ। ਤੂੰ ਪਟਾਕਾ-ਪਟੂਕਾ ਚਲਾ ਕੋਈ, ਡਰ ਕੇ ਦਫ਼ਾ ਹੋਵੇ ਚੰਦਰੀ।" ਉਸ ਨੇ ਕੰਨ 'ਤੇ ਜ਼ੋਰ ਪਾ ਕੇ ਸੁਣਿਆ, "ਬਿੱਲੀ ਰੋਣ ਨਾਲ ਕੀ ਹੁੰਦਾ ਏ ਮਾਂ?" "ਬਿੱਲੀ ਰੋਣ ਨਾਲ ਉਸਨੂੰ ਡਰ ਲੱਗਦੈ। ਤੂੰ ਪਾਪਾ ਜੀ ਨੂੰ ਆਖ, ਉਹ ਮੇਰੇ ਨਾਲ ਚੱਲਣ।" ਜਦ ਉਸ ਨੇ ਰਸੋਈ ਵੱਲ ਨਜ਼ਰ ਮਾਰੀ ਤਾਂ ਬਲਕਾਰ ਮੂਧੇ ਮੂੰਹ ਸਪਾਲ ਪਿਆ ਸੀ। "ਨੀ ਨਿੰਦੀ, ਤੇਰੇ ਪਾਪੇ ਨੂੰ ਕੀ ਹੋ ਗਿਆ?" ਉਸ ਨੇ ਚੀਖ ਕੇ ਕਿਹਾ। ਨਿੰਦੀ ਵੀ ਸਭ ਕੁਝ ਆਪਣਾ ਉੱਥੇ ਹੀ ਸੁੱਟ ਕੇ ਬਾਹਰ ਨੂੰ ਭੱਜੀ ਆਈ। ਬਲਕਾਰ ਦੇ ਮੂੰਹ ਵਿੱਚੋਂ ਖ਼ੂਨ ਵਗੀ ਜਾ ਰਿਹਾ ਸੀ। ਦੇਖ ਕੇ ਨਿੰਦੀ ਰੋਣ ਲੱਗ ਪਈ। ਕੰਤੋ ਨੇ ਵੀ ਹਾਲ ਦੁਹਾਈ ਪਾਈ ਤਾਂ ਆਂਢ-ਗੁਆਂਢ ਇਕੱਠਾ ਹੋ ਗਿਆ। "ਇਹਨੇ ਖਾਧਾ-ਪੀਤਾ ਕੀ ਐ?" ਕਿਸੇ ਬਜ਼ੁਰਗ ਨੇ ਪੁੱਛਿਆ ਤੇ ਗੱਲ ਦਾ ਜਾਇਜ਼ਾ ਲੈਣ ਜਾਇਜ਼ਾ ਜਿਹਾ ਲੈਣਾ ਚਾਹਿਆ। "ਆਹ ਦਾਰੂ ਈ ਪੀ ਜਾਂਦਾ ਸੀ ਬਾਬਾ ਜੀ।" ਕੰਤੋ ਨੇ ਬੋਤਲ ਚੁੱਕ ਕੇ ਦਿਖਾ ਦਿੱਤੀ। "ਮੈਂ ਬਥੇਰਾ ਰੋਕਿਆ, ਪਰ ਹਟਿਆ ਨੀ।" ਉਹ ਫੇਰ ਰੋ ਪਈ। "ਇਹ ਤਾਂ ਭਾਈ ਦਾਰੂ ਵਿੱਚ ਕੋਈ ਖੋਟ ਐ। ਚੱਕੋ ਇਸ ਨੂੰ, ਹਸਪਤਾਲ ਲੈ ਕੇ ਚੱਲਦੇ ਆਂ। ਓਏ ਗਿੱਟਿਆ, ਲਿਆ ਓਏ ਕੋਈ ਰਿਕਸ਼ੇ ਵਾਲਾ ਫੜ ਕੇ।" ਜਲਦੀ ਗਿੱਟਾ ਅੰਬੜਵਾਹਿਆਂ ਵਾਂਗ ਬਾਹਰ ਨੂੰ ਭੱਜਿਆ ਜਾ ਰਿਹਾ ਸੀ। ਦੀਵਾਲੀ ਦਾ ਤਿਉਹਾਰ ਹੋਣ ਕਰਕੇ ਕੋਈ ਰਿਕਸ਼ਾ ਵੀ ਨਹੀਂ ਸੀ ਮਿਲ ਰਿਹਾ। ਸਭ ਘਰੋਂ-ਘਰੀਂ ਦੀਵਾਲੀ ਦੀ ਮੌਜ ਵਿੱਚ ਸਨ।
ਆਖ਼ਿਰ 'ਤੇ ਇੱਕ ਰਿਕਸ਼ਾ ਚਾਲਕ ਦਾ ਮਿੰਨਤਾਂ ਤਰਲੇ ਕਰ ਕੇ ਉਸ ਨੂੰ ਹਸਪਤਾਲ ਲਿਜਾਣ ਲਈ ਰਾਜ਼ੀ ਕਰ ਲਿਆ। ਬਲਕਾਰ ਨੂੰ ਰਿਕਸ਼ੇ ਦੇ ਵਿੱਚ ਲੱਦ ਕੇ ਉਹ ਹਸਪਤਾਲ ਵੱਲ ਨੂੰ ਤੁਰ ਪਏ। ਬਾਬਾ ਜੀ, ਮੈਂ ਤਾਂ ਬਥੇਰਾ ਪੀਣ ਤੋਂ ਵਰਜ ਰਹੀ ਸੀ, ਪਰ ਕਾਹਨੂੰ ਕੋਈ ਗੱਲ ਮੰਨਦਾ ਸੀ। ਕੰਤੋ ਰਿਕਸ਼ੇ ਦੇ ਨਾਲ ਤੁਰੀ ਜਾਂਦੀ ਬਿਰਲਾਪ ਵੀ ਕਰਦੀ ਜਾ ਰਹੀ ਸੀ। ਦਿਲ ਨਾ ਹੌਲਾ ਕਰ ਭਾਈ, ਰੱਬ ਭਲੀ ਕਰੂਗਾ। ਬਾਬਾ ਫੋਕਾ ਜਿਹਾ ਧਰਵਾਸ ਦੇਈ ਜਾ ਰਿਹਾ ਸੀ। ਵੈਸੇ ਉਸ ਨੂੰ ਕੋਈ ਵੀ ਗੱਲ ਜ਼ਰੂਰ ਖੜਕ ਰਹੀ ਸੀ। ਬਲਕਾਰ ਦੇ ਚਿਹਰੇ 'ਤੇ ਪਲੱਤਣ ਜਿਹੀ ਛਾ ਗਈ ਸੀ ਅਤੇ ਅੱਖਾਂ ਦਰਦ ਹੋ ਰਹੀਆਂ ਸਨ। ਮੂੰਹ ਵਿੱਚੋਂ ਖ਼ੂਨ ਵਗਣੋਂ ਰੁਕ ਗਿਆ ਸੀ। ਉਹਨਾਂ ਨੇ ਰਿਕਸ਼ਾ ਹਸਪਤਾਲ ਜਾ ਕੇ ਲਾਇਆ ਤਾਂ ਪਤਾ ਲੱਗਿਆ ਕਿ ਹਸਪਤਾਲ ਵਿੱਚ ਤਾਂ ਇਸ ਸਮੇਂ ਕੋਈ ਵੀ ਡਾਕਟਰ ਹਾਜ਼ਰ ਨਹੀਂ ਸੀ। ਨਰਸਾਂ ਅਤੇ ਕੰਪੋਡਰ ਇਸ ਜੋਖ਼ਮ ਭਰੇ ਕੇਸ ਨੂੰ ਹੱਥ ਨਹੀਂ ਸੀ ਪਾ ਰਹੇ। ਭਾਈ, ਤੂੰ ਡਾਕਟਰ ਨੂੰ ਫ਼ੋਨ ਤਾਂ ਲਾ ਕੇ ਦੇਖ, ਨਹੀਂ ਬੰਦਾ ਭੰਗ ਕੇ ਭਾੜੇ ਹੀ ਚਲਿਆ ਜਾਊ। ਬਾਬੇ ਨੇ ਹੱਥ ਜੋੜ ਕੇ ਕਿਹਾ। ਡਾਕਟਰ ਨੂੰ ਫ਼ੋਨ ਮਿਲਾਇਆ, ਪਰ ਵਾਰ-ਵਾਰ ਫ਼ੋਨ ਮਿਲਾਉਣ ਦੇ ਬਾਵਜੂਦ ਵੀ ਕਿਸੇ ਨੇ ਫ਼ੋਨ ਨਾ ਚੁੱਕਿਆ। ਇੱਕ ਤਾਂ ਬਾਬਾ ਜੀ ਅੱਜ ਦੀਵਾਲੀ ਐ, ਨਰਸ ਨੇ ਕਿਹਾ। ਉਹ ਤਾਂ ਮੈਂ ਵੀ ਮੰਨਦਾਂ ਬੀਬੀ, ਪਰ ਸਰਕਾਰੀ ਹਸਪਤਾਲ ਵਿੱਚ ਕੋਈ ਡਾਕਟਰ ਤਾਂ ਹੋਣਾ ਚਾਹੀਦੈ। ਬੰਦੇ ਦੀ ਹਾਲਤ ਬਹੁਤ ਹੀ ਜ਼ਿਆਦਾ ਖ਼ਰਾਬ ਹੋ ਰਹੀ ਹੈ ਤੇ ਉਹਨੂੰ ਫ਼ੋਨ ਫੇਰ ਲਾ ਕੇ ਦੇਖ ਮੇਰਾ ਪੁੱਤ ਬਣ ਕੇ। ਪੰਜ-ਸੱਤ ਕੋਸ਼ਿਸ਼ਾਂ ਦੇ ਬਾਅਦ ਜਦੋਂ ਫ਼ੋਨ ਡਾਕਟਰ ਨੇ ਫ਼ੋਨ ਨਾ ਚੁੱਕਿਆ। "ਤੁਸੀਂ ਮੈਨੂੰ ਆਵਾਜ਼ਾਰ ਕਿਉਂ ਕਰੀ ਜਾਂਦੇ ਓ?" ਉਸ ਦੀ ਆਵਾਜ਼ ਵਿੱਚ ਕਾਫ਼ੀ ਤਪਸ਼ ਸੀ, ਕਿਉਂਕਿ ਨਰਸ ਦੇ ਵਾਰ-ਵਾਰ ਫ਼ੋਨ ਕਰਨ ਤੋਂ ਬਾਅਦ ਹੁਣ ਡਾਕਟਰ ਨੇ ਫ਼ੋਨ ਚੁੱਕ ਲਿਆ ਸੀ। ਤੇ ਅੱਗਿਓਂ ਡਾਕਟਰ ਕਾਫ਼ੀ ਬੁਰਾ-ਭਲਾ ਬੋਲਿਆ। ਤੇ ਨਰਸ ਨੇ ਕਿਹਾ, "ਸੌਰੀ ਡਾਕਟਰ ਸਾਹਬ, ਇੱਕ ਬਹੁਤ ਹੀ ਸੀਰੀਅਸ ਕੇਸ ਹੈ।" ਡਾਕਟਰ ਨੇ ਪਤਾ ਨਹੀਂ ਕੀ ਆਖਿਆ, ਪਰ ਉਹ ਆਸ ਜਿਹੀ ਲਾ ਕੇ ਬੈਠ ਗਏ। ਬਲਕਾਰ ਫੱਟੇ ਵਾਂਗ ਆਕੜਿਆ ਸ਼ਾਂਤ ਪਿਆ ਸੀ। ਅਜੇ ਡਾਕਟਰ ਹਸਪਤਾਲ ਪਹੁੰਚਿਆ ਨਹੀਂ ਸੀ ਕਿ ਬਲਕਾਰ ਵਰਗੇ ਹੋਰ ਕੇਸ ਵੀ ਹਸਪਤਾਲ ਵਿੱਚ ਪਹੁੰਚਣੇ ਸ਼ੁਰੂ ਹੋ ਗਏ। ਇੱਕ ਗਰਦੋ-ਗਰ ਮੱਚ ਗਈ ਸੀ। ਹੁਣ ਲੋਕਾਂ ਨੂੰ ਮਹਿਸੂਸ ਹੋ ਗਿਆ ਸੀ ਕਿ ਸ਼ਹਿਰ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਬਿਮਾਰ ਹੋਏ ਹਨ। ਤਕਰੀਬਨ ਵੀਹ ਕੇਸ ਹਸਪਤਾਲ ਦੇ ਵਿੱਚ ਪਹੁੰਚ ਚੁੱਕੇ ਸਨ। ਪਰ ਡਾਕਟਰ ਅਜੇ ਤੱਕ ਬਹੁੜਿਆ ਨਹੀਂ ਸੀ। ਪੂਰੇ ਸ਼ਹਿਰ ਦੇ ਵਿੱਚ ਇਹ ਗੱਲ ਜੰਗਲ ਦੀ ਅੱਗ ਦੇ ਵਾਂਗ ਫੈਲ ਗਈ ਸੀ। ਪ੍ਰਸ਼ਾਸਨ ਤੇ ਗੌਰਮਿੰਟ ਦੀ ਮੁਰਦਾਬਾਦ ਕਰਨੀ ਸ਼ੁਰੂ ਕਰ ਦਿੱਤੀ ਤੇ ਲੋਕ ਭੜਕ ਗਏ ਸਨ। ਜਦ ਡਾਕਟਰ ਆਇਆ ਤਾਂ ਲੋਕਾਂ ਨੇ ਉਸ ਨੂੰ ਆਉਂਦੇ ਹੀ ਕਾਰ ਵਿੱਚੋਂ ਲਾਹ ਲਿਆ ਤੇ ਜੰਮ ਕੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਨੇ ਵਿੱਚ ਪੈ ਕੇ ਡਾਕਟਰ ਨੂੰ ਮਸਾਂ ਹੀ ਲੋਕਾਂ ਦੇ ਹਜੂਮ ਹੇਠੋਂ ਕੱਢਿਆ। "ਓਏ ਕਮਲਿਓ, ਇਹਨੂੰ ਕਿਉਂ ਕੁੱਟੀ ਜਾਂਦੇ ਓ? ਇਹਨੂੰ ਮਰੀਜ਼ ਤਾਂ ਦੇਖ ਲੈਣ ਦਿਓ।" ਸਿਆਣੇ ਬਾਬੇ ਨੇ ਦੁਹਾਈ ਦਿੰਦੇ ਹੋਏ ਕਿਹਾ। ਭੜਕੇ ਹੋਏ ਲੋਕਾਂ ਦੀ ਸੁਰਤ ਪਰਤੀ ਮਰੀਜ਼ ਅੰਦਰ ਲਿਜਾਣੇ ਸ਼ੁਰੂ ਹੋ ਗਏ। ਅੱਠ ਵਿਅਕਤੀ ਮਰ ਚੁੱਕੇ ਸਨ ਅਤੇ ਬਾਕੀ ਅਜੇ ਸਹਿਕ ਰਹੇ ਸਨ। ਲਾਠੀਚਾਰਜ ਕਰਕੇ ਪੁਲਿਸ ਨੇ ਸਥਿਤੀ ਕਾਫ਼ੀ ਹੱਦ ਤੱਕ ਕਾਬੂ ਹੇਠਾਂ ਕਰ ਲਈ ਸੀ। "ਇਹ ਮਰ ਗਿਆ ਬਾਬਾ, ਇਹਨੂੰ ਲੈ ਜਾਓ।" ਕੰਪਾਊਂਡਰ ਨੇ ਬੜੇ ਰੁੱਖੇ ਜਿਹੇ ਲਹਿਜੇ ਦੇ ਵਿੱਚ ਕਿਹਾ।
ਅਥਾਹ ਦੁੱਖ ਵਿੱਚ ਸਿਰ ਫੇਰਦਾ ਬਾਬਾ ਬਾਹਰ ਆ ਗਿਆ। "ਚੁੱਕੋ ਭਾਈ, ਇਹ ਤਾਂ ਪੂਰਾ ਹੋ ਗਿਆ।" ਅੰਦਰੋਂ ਆਉਂਦੇ ਬਾਬੇ ਨੇ ਅਤਿਅੰਤ ਦੁੱਖ ਦੇ ਨਾਲ ਕਿਹਾ। ਕੰਤੋ ਦਾ ਰੋਣਾ-ਪਿੱਟਣਾ ਹੋਰ ਵੀ ਉੱਚਾ ਹੋ ਗਿਆ ਸੀ। "ਤੇ ਡਾਕਟਰ ਤੁਹਾਡਾ ਕੱਖ ਨਾ ਰਹੇ। ਤੁਸੀਂ ਮੇਰੇ ਸਿਰ ਦਾ ਸਾਈਂ ਮਾਰ ਦਿੱਤਾ ਐ। ਪੈ ਜਾਣ ਵੇ ਕੀੜੇ ਤੁਹਾਡੇ। ਬੀਬੀ ਤੂੰ ਸ਼ਰਾਬ ਵੇਚਣ ਵਾਲਿਆਂ ਨੂੰ ਕਿਉਂ ਨਹੀਂ ਕੁਝ ਕਹਿੰਦੀ, ਸਾਨੂੰ ਈ ਕਿਉਂ ਗਾਲ੍ਹਾਂ ਕੱਢੀ ਜਾ ਰਹੀ ਐਂ?" ਹਸਪਤਾਲ ਦੇ ਇੱਕ ਕਰਮਚਾਰੀ ਦੇ ਸਿਰ ਵਿੱਚ ਬਿਨਾਂ ਕਸੂਰੋਂ ਜੁੱਤੀਆਂ ਵੱਜ ਗਈਆਂ ਸਨ। ਉਹ ਆਪਣੇ ਦਿਲ ਦੀ ਭੜਾਸ ਕੰਤੋ ਦੇ ਉੱਪਰ ਕੱਢ ਰਿਹਾ ਸੀ। "ਕਸੂਰ ਕਿਸੇ ਦਾ ਵੀ ਨਹੀਂ ਸੀ ਭਾਈ, ਕਸੂਰ ਤਾਂ ਸਾਡੀ ਮਾੜੀ ਕਿਸਮਤ ਦਾ ਐ।" ਬਾਬੇ ਨੇ ਬਲਕਾਰ ਦੀ ਲਾਸ਼ ਚੁੱਕਣ ਦਾ ਇਸ਼ਾਰਾ ਦੇ ਦਿੱਤਾ। ਉਹ ਲਾਸ਼ ਨੂੰ ਘਰ ਦੇ ਕੋਲ ਲੈ ਆਏ। "ਆਪਣਾ ਬਲਕਾਰ ਤਾਂ ਹਿੱਲਦੈ ਬਾਬਾ।" "ਬਾਬਾ, ਆਪਣਾ ਬਲਕਾਰ ਜਿਊਂਦੈ।" ਰਿਕਸ਼ੇ ਦੇ ਵਿੱਚ ਬੈਠੇ ਮੁੰਡੇ ਨੇ ਅਜੀਬ ਆਕਾਸ਼ਵਾਣੀ ਕੀਤੀ। "ਕੀ ਕਿਹੈ?" ਗੱਲ ਬਾਬੇ ਨੂੰ ਜਚੀ ਨਹੀਂ ਸੀ। ਬਲਕਾਰ ਹਿੱਲਿਆ। "ਬਾਬਾ, ਚੱਲੋ, ਮੋੜੋ ਰਿਕਸ਼ਾ, ਜਲਦੀ ਕਰੋ।" ਬਾਬੇ ਨੂੰ ਅਚਵੀ ਜਿਹੀ ਲੱਗ ਗਈ। ਉਹ ਵਾਹੋ-ਦਾਹੀ ਹਸਪਤਾਲ ਪਹੁੰਚ ਗਏ। "ਡਾਕਟਰ ਸਾਹਬ, ਜਿਸ ਬੰਦੇ ਨੂੰ ਤੁਹਾਡੇ ਹੀ ਹਸਪਤਾਲ ਦੇ ਕਿਸੇ ਕੰਪਾਊਂਡਰ ਨੇ ਮਰਿਆ ਆਖਿਆ ਸੀ, ਉਹ ਤਾਂ ਜਿਊਂਦਾ ਹੈ।" ਡਾਕਟਰ ਭੂਚਾਲ ਵਿੱਚ ਪੈ ਗਿਆ। ਜਦ ਉਸ ਨੇ ਬਲਕਾਰ ਦੀ ਦਿਲ ਦੀ ਧੜਕਣ ਦੀ ਜਾਂਚ ਕੀਤੀ ਤਾਂ ਬਲਕਾਰ ਸੱਚੀਂ ਹੀ ਜਿਊਂਦਾ ਸੀ।
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਸ ਕਹਾਣੀ ਦਾ ਹਿੱਸਾ ਅਗਲੇ ਭਾਗ ਵਿੱਚ। ਧੰਨਵਾਦ।